ਸਾਰੀ ਦੁਨੀਆ ਚੱਲੀ ਪੀਰਾਂ ਤੇਰੇ ਬਿਨਾਂ ਨਾ ਕੋਈ ਚੱਲਦੀ, ਬੇੜਾ ਪਾਰ ਲਗਾ ਦੇ ਪੀਰ ਜੀ ਦਾ ਬੇੜਾ ਕਰਦੀ, ਪਾਰ ਲਗਾ ਦੇ ਪੀਰ ਜੀ ਦਾ ਬੇੜਾ ਕਰਦੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋ Ik tara bole Punjabi ਚੈਨਲ ਦੇ ਨਾਲ। ਸੋ ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ ਪੀਰਾਂ ਦੇ ਦਰਬਾਰ ਫਤਿਹਪੁਰ ਨੇੜੇ ਡੇਰਿਆਂ ਤੋਂ, ਜਿੱਥੇ ਕਿ ਬਾਬਾ ਗੁਰਨਾਮ ਸਿੰਘ ਜੀ ਅਤੇ ਬਾਬਾ ਬਲਜੀਤ ਸਿੰਘ ਜੀ ਔਰ ਉਹਨਾਂ ਦੇ ਗੁਰੂ ਪੀਰ ਮੁਰਸ਼ਿਦ ਵੱਲੋਂ ਬਹੁਤ ਵੱਡਾ ਇੱਕ ਮੇਲਾ ਕਰਵਾਇਆ ਗਿਆ ਔਰ ਪੀਰਾਂ ਦੇ ਦਰਬਾਰਾਂ ਦੇ ਉੱਪਰ ਮੇਲੇ ਲੱਗੇ ਹੋਏ ਨੇ, ਸੰਗਤ ਸਜੀ ਹੋਈ ਹੈ ਔਰ ਜਿਹੜੇ ਸੂਫੀ ਕਲਾਕਾਰ ਨੇ ਸੁਰਜੀਤ ਸਫਰੀ ਹੋਣੀ, ਉਹ ਇੱਥੇ ਪਹੁੰਚੇ ਹੋਏ ਨੇ ਔਰ ਆਪਣੀ ਵਿਸ਼ੇਸ਼ ਤੌਰ ਤੇ ਹਾਜ਼ਰੀ ਲਗਵਾ ਰਹੇ ਨੇ ਔਰ ਦੂਰੋਂ ਦੂਰੋਂ ਸੰਗਤਾਂ ਇੱਥੇ ਪਹੁੰਚੀਆਂ ਨੇ। ਬਾਬਾ ਜੀ ਦੀਆਂ ਸੰਗਤਾਂ ਵਾਸਤੇ ਬੀਬੀਆਂ ਲੰਗਰ ਪ੍ਰਸ਼ਾਦਾ ਵੀ ਤਿਆਰ ਕਰਦੀਆਂ ਨਜ਼ਰ ਆ ਰਹੀਆਂ ਨੇ। ਹਲਵਾਈ ਜਿਹੜੇ ਨੇ ਉਹ ਲੱਗੇ ਹੋਏ ਨੇ ਜਿਹੜੇ ਕਿ ਲੰਗਰ ਪ੍ਰਸ਼ਾਦਾ ਤਿਆਰ ਕਰ ਰਹੇ ਨੇ ਔਰ ਨਾਲ ਦੀ ਨਾਲ ਜਿਹੜਾ ਬਾਬਾ ਜੀ ਦਾ ਪ੍ਰਸ਼ਾਦਾ ਔਰ ਲੰਗਰ ਪ੍ਰਸ਼ਾਦਾ ਵੀ ਛਕਾਇਆ ਜਾ ਰਿਹਾ ਸੰਗਤਾਂ ਨੂੰ। ਸੋ ਆਓ ਹੁਣ ਆਪਾਂ ਸਿੱਧਾ ਹੀ ਚੱਲਦੇ ਹਾਂ ਜਿਹੜੇ ਸੂਫੀ ਗਾਇਕ ਕਲਾਕਾਰ ਗਾ ਰਹੇ ਨੇ ਸੁਰਜੀਤ ਸਫਰੀ ਜੀ, ਜੋ ਕਿ ਸਮਾਣੇ ਦੇ ਬਹੁਤ ਮਸ਼ਹੂਰ ਸਿੰਗਰ ਨੇ ਸੁਰਜੀਤ ਸਫਰੀ ਜੀ। ਸੋ ਆਓ ਹੁਣ ਉਹਨਾਂ ਨੂੰ ਆਪਾਂ ਸੁਣਦੇ ਹਾਂ ਔਰ ਤੁਸੀਂ ਜ਼ਰੂਰ ਜੁੜੇ ਰਹੋ Ik tara bole Punjabi ਚੈਨਲ ਦੇ ਨਾਲ।
ਤੇਰੀ ਹਰ ਗੱਲ ਪੂਰੀ, ਮੈਂ ਤਾਂ ਰਹਿ ਗਈ ਅਧੂਰੀ। ਤੇਰੀ ਹਰ ਗੱਲ ਪੂਰੀ, ਮੈਂ ਤਾਂ ਰਹਿ ਗਈ ਅਧੂਰੀ। ਤੇਰੇ ਵਿੱਚ ਬਹਿ ਗਿਆ, ਉਹ ਤੇਰੇ ਵਿੱਚ ਬਹਿ ਗਿਆ, ਫਕੀਰ ਬਣ ਕੇ। ਖੈਰ ਝੋਲੀ ਮਾਰੇ ਸੱਚਾ ਪੀਰ ਬਣ ਕੇ, ਖੈਰ ਝੋਲੀ ਮਾਰੇ ਸੱਚਾ ਪੀਰ ਬਣ ਕੇ।
ਮੇਰੀ ਵਾਲਿਆਂ ਦੀ। ਮੇਰਾ ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ, ਮੇਰਾ ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ, ਮੇਰਾ ਬਾਲ ਗਾਵੇ ਵੇ, ਮੇਰਾ ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ। ਪੀਰ ਦੇ ਮੰਨਣ ਵਾਲਿਆਂ ਦੀ ਉਹ ਮੇਰੀ ਕਦੇ ਨਾ ਅੜੀ, ਪੀਰ ਦੇ ਮੰਨਣ ਵਾਲਿਆਂ ਦੀ ਮੇਰੀ ਕਦੇ ਨਾ ਅੜੀ, ਪੀਰ ਦੇ ਮੰਨਣ ਵਾਲਿਆਂ ਦੀ ਮੇਰੀ ਕਦੇ ਨਾ ਅੜੀ, ਪੀਰ ਦੇ ਮੰਨਣ ਵਾਲਿਆਂ ਦੀ ਮੇਰੀ ਕਦੇ ਨਾ ਅੜੀ, ਮੰਨਣ ਵਾਲਿਆਂ ਦੀ ਮੇਰੀ ਕਦੇ ਨਾ ਅੜੀ, ਪੀਰ ਦੇ ਮੰਨਣ ਵਾਲਿਆਂ ਦੀ ਉਹ ਮੇਰੀ ਕਦੇ ਨਾ ਅੜੀ। ਇਹਨੂੰ ਗੌਸੇ ਆਜ਼ਮ ਕਹਿੰਦੇ ਨੇ, ਇਹਨੂੰ ਧੂਣੇ ਵਾਲਾ ਕਹਿੰਦੇ ਨੇ, ਇਹਨੂੰ ਗੌਸੇ ਆਜ਼ਮ ਕਹਿੰਦੇ ਨੇ, ਇਹ ਵਾਲਾ ਕਹਿੰਦੇ ਨੇ, ਇਹਨੂੰ ਗਿਆਰ੍ਹਵੀਂ ਵਾਲਾ ਕਹਿੰਦੇ ਨੇ। ਉਹ ਸਾਰੀ ਦੁਨੀਆ ਛੱਡੀ ਪੀਰਾਂ ਤੇਰੇ ਬਿਨਾਂ ਕੋਈ ਦਰਦੀ, ਮੇਰਾ ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ, ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ।
ਤਾੜੀਆਂ ਨਾਲ ਜਿੰਨੀਆਂ ਭੈਣਾਂ ਬੈਠੀਆਂ ਤਾੜੀਆਂ।
ਪੀਰ ਤਮਾਮੀ ਪੀਰਾਂ ਦਾ ਤੂੰ ਸਰਵਰ ਕੁੱਲ ਪੀਰਾਂ ਦਾ, ਪੀਰ ਤਮਾਮੀ ਪੀਰਾਂ ਦਾ ਤੂੰ ਸਰਵਰ ਕੁੱਲ ਪੀਰਾਂ ਦਾ, ਪੀਰ ਤਮਾਮੀ ਪੀਰਾਂ ਦਾ ਤੂੰ ਸਰਵਰ ਕੁੱਲ ਪੀਰਾਂ ਦਾ। ਦੂਰ ਕਰੋ ਦਿਲ ਪੀਰਾਂ ਦਾ ਨਹੀਂ ਤੇਰੇ ਬਿਨਾਂ ਕੋਈ ਦਰਦੀ, ਮੇਰਾ ਪਾਰ ਲਗਾ ਦੇ ਪੀਰ ਜੀ ਮਿਲਦਾ ਤੇਰੀਆਂ ਕਰਦੀ, ਮੇਰਾ ਪਾਰ ਲਗਾ ਦੇ ਪੀਰ ਜੀ ਮਿਲਦਾ ਤੇਰੀਆਂ ਕਰਦੀ। ਭਾਈ ਕਿੰਨੇ ਝੇੜੇ ਪਾਉਂਦੀ ਆ, ਸੁੱਤੇ ਮੁਰਦੇ ਪਈ ਜਗਾਉਂਦੀ ਆ। ਕਿੰਨੇ ਝੇੜੇ ਪਾਉਂਦੀ ਆ, ਸੁੱਤੇ ਮੁਰਦੇ ਪਈ ਜਗਾਉਂਦੀ ਆ। ਭਾਈ ਕਿੰਨੇ ਝੇੜੇ ਪਾਉਂਦੀ ਆ, ਸੁੱਤੇ ਮੁਰਦੇ ਪਈ ਜਗਾਉਂਦੀ ਆ। ਸਾਰੀ ਦੁਨੀਆ ਛੱਡੀ ਪੀਰਾਂ ਤੇਰੇ ਬਿਨਾਂ ਕੋਈ ਦਰਦੀ, ਮੇਰਾ ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ, ਮੇਰਾ ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ। ਮੇਰਾ ਬਾਲ ਗਾਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ, ਮੇਰਾ ਬਾਲ ਗਾਵੇ ਵੇ ਪੀਰ ਜੀ ਮਿਲਦਾ ਤੇਰੀਆਂ ਕਰਦੀ।
ਸਰਦਾਰ ਨੇ ਕਿਹਾ, ਉੱਥੇ ਕੌਣ ਕਿਸੇ ਦੀ ਮੰਨੇ ਜੀ, ਉੱਥੇ ਦਰਦ ਲੱਗਦੇ ਬੰਨੇ ਜੀ। ਕੌਣ ਕਿਸੇ ਦੀ ਮੰਨੇ ਜੀ, ਉੱਥੇ ਦਰਦ ਲੱਗਦੇ ਬੰਨੇ ਜੀ। ਉੱਥੇ ਕੌਣ ਕਿਸੇ ਦੀ ਮੰਨੇ ਜੀ, ਉੱਥੇ ਦਰਦ ਲੱਗਦੇ ਬੰਨੇ ਜੀ। ਉਹ ਸਾਰੀ ਦੁਨੀਆ ਛੱਡੇ ਪੀਰਾਂ ਤੇਰੇ ਬਿਨਾਂ ਨਾ ਕੋਈ ਕਰਦੀ। ਉਹ ਮੇਰਾ ਮਾਲ ਵਾਲੇ ਦੇ ਪੀਰ ਜੀ ਨੇ ਤੇਰੀ ਕਰਦੀ। ਮੇਰਾ ਮਾਲ ਵਾਲੇ ਦੇ ਪੀਰ ਜੀ ਨੇ ਤੇਰੀ ਕਰਦੀ।
ਤਾਰਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਸਾਰੇ ਵੀਰਾਂ ਨੂੰ। ਸੋ ਧੰਨਵਾਦ ਹੈ ਕਿ ਇੱਕ ਨਿਮਾਣੇ ਜਿਹੇ ਬੁਲਾਰੇ ਨੂੰ ਤੁਸੀਂ ਇੰਨਾ ਪਿਆਰ ਦਿੰਦੇ ਹੋ। ਸੋ ਦਾਤਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀਆਂ ਕਲਾ ਰੱਖੇ, ਦਿਨ ਦੁੱਗਣੇ ਰਾਤ ਚੌਗੁਣੀ ਤਰੱਕੀ ਕਰੇ, ਇਸ ਇੱਕ ਤਾਰੇ ਚੈਨਲ ਨੂੰ ਵੀ ਚੜ੍ਹਦੀਆਂ ਕਲਾ ਰੱਖੇ।
ਔਰ ਅੱਜ ਬਾਬਾ ਨਾਨਕ ਦਾ ਵੀ ਜਨਮ ਦਿਹਾੜਾ।
ਸੋ ਉਹਨਾਂ ਬਾਰੇ ਵੀ ਅਸੀਂ ਪਹਿਲਾਂ ਸ਼ਬਦ ਲਾਏ ਆ ਦੁਬਾਰਾ ਫੇਰ ਜਾਣਗੇ, ਕੱਲ੍ਹ ਨੂੰ ਫੇਰ ਜਾਣਗੇ ਤੁਹਾਡੇ।
ਜੀ, ਕਿਉਂਕਿ ਜੇ ਗੱਲ ਕਰੀਏ ਤਾਂ ਪੀਰ ਫਕੀਰ ਇੱਕੋ ਹੀ ਹੈ ਸਾਰੇ।
ਕੋਈ ਨਹੀਂ, ਇਸ ਇਸ ਪੀਰ ਵਰਗਾ ਕੌਣ ਪੀਰ ਹੋਇਆ ਜੀ?
ਜੀ।
ਸਾਹਿਬ ਗੁਰੂ ਨਾਨਕ ਦੇਵ ਜੀ ਸਭ ਤੋਂ ਪੀਰਾਂ ਦੇ ਪੀਰ ਨੇ, ਵੱਡੇ ਪੀਰ ਨੇ।
ਜੀ।
ਬਾਕੀ ਇਦਾਂ ਹੀ ਜਾਣ ਕਿ ਜੋ ਜੀ ਆਵੇ ਸੋ ਰਾਜੀ ਜਾਵੇ, ਜੋ ਉਹਨਾਂ ਨੂੰ ਕੋਈ ਮੰਨਦਾ ਹੈ ਤੇ ਚੜ੍ਹਦੀ ਕਲਾ ਹੀ ਨੇ।
ਬਹੁਤ ਬਹੁਤ ਧੰਨਵਾਦ ਜੀ। ਅ, ਅੱਜ ਬਹੁਤ ਵੱਡਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਹੈ ਬਾਬਾ ਗੁਰਨਾਮ ਜੀ ਵੱਲੋਂ ਔਰ ਸਾਡੇ ਬਹੁਤ ਹੀ ਸਤਿਕਾਰਯੋਗ ਬਲਜੀਤ ਜੀ ਵੱਲੋਂ। ਸੋ ਕੀ ਕਹਿਣਾ ਚਾਹੋਗੇ ਜੀ?
ਅਸੀਂ ਸਾਰਿਆਂ ਨੂੰ ਪਹਿਲਾਂ ਤਾਂ ਬਾਬਾ ਜੀ ਵੱਲੋਂ ਫਤਿਹ ਬੁਲਾਉਂਦੇ ਹਾਂ। ਜੈਕਾਰਾ ਗੌਸ ਪਾਕ ਪੀਰ ਦਾ,
ਸਾਚੇ ਦਰਬਾਰ ਦੀ ਜੈ।
ਜੈਕਾਰਾ ਲਾਲਾਂ ਵਾਲੇ ਪੀਰ ਦਾ, ਕੀ ਜੈ।
ਬੋਲ ਸਾਚੇ ਦਰਬਾਰ
ਭੰਡਾਰੇ ਚੱਲਦੇ ਰਹਿਣ, ਜੀਆਂ ਨੂੰ ਸੁੱਖ ਦਿੰਦੇ ਰਹਿਣ ਜੀ, ਸੁਖੀ ਵਸਣ, ਸੰਸਾਰ ਸੁਖੀ ਵਸੇ।
ਗੌਸ ਪਾਕ ਪੀਰ ਦੀ ਬੋਲ ਸਾਚੇ ਦਰਬਾਰ ਦੀ ਜੈ। ਲੱਖਾਂ ਦੇ ਦਾਤੇ ਦੀ ਜੈ। ਬੋਲ ਸਾਚੇ ਦਰਬਾਰ ਦੀ ਜੈ।
ਕਰੀਅਲ ਸਰਕਾਰ ਦਾ
ਬੋਲ ਸਾਚੇ ਦਰਬਾਰ ਦੀ ਜੈ।
ਸਰਕਾਰ ਹਾਜ਼ਰ ਨਾਜ਼ਰ ਪੀਰ ਪਾਤਸ਼ਾਹ। ਆਈ ਸੰਗਤ ਦਾ ਜੀ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਠੀਕ ਹੈ ਜੀ, ਜੈ ਬਾਬੇ ਦੀ ਜੀ, ਜੈ।
ਕਿੱਥੋਂ ਪਹੁੰਚੇ ਆਪ ਜੀ?
ਨਾਭਾ ਜੀ।
ਓਕੇ, ਉਧਰ ਵੀ ਦਰਸ਼ਨ ਹੋਏ ਸੀ ਬਾਬਾ ਬਲਜੀਤ ਜੀ ਦੇ। ਹੂੰ। ਸੋ ਤਮਾਮ ਸੰਗਤਾਂ ਬੈਠੀਆਂ ਨੇ ਜੀ, ਲੰਗਰ ਪਾਣੀ ਪ੍ਰਸ਼ਾਦਾ ਛਕ ਰਿਹਾ ਹੈ ਔਰ ਗੁਰੂ ਦੇ ਜਿਹੜੇ ਲੱਗੇ ਹੋਏ ਨੇ, ਕੀਰਤਨ ਦਰਬਾਰ ਚੱਲ ਰਿਹਾ। ਕੀ ਕਹਿਣਾ ਚਾਹੋਗੇ?
ਸਭ ਨੂੰ ਮੁਬਾਰਕਾਂ ਲੱਖਾਂ ਲੱਖਾਂ ਸਰਕਾਰ ਦੇ ਉਰਸ ਦੀਆਂ। ਬਾਬਾ ਜੀ ਨੂੰ ਮੁਬਾਰਕਾਂ ਬਹੁਤ ਬਹੁਤ ਜੀ। ਔਰ ਸਰਕਾਰ ਦੇ ਮੇਲੇ ਲੱਗੇ ਆ, ਸਰਕਾਰ ਨੂੰ ਬਹੁਤ ਬਹੁਤ ਮੁਬਾਰਕਾਂ। ਜੈਕਾਰਾ ਸੱਚੀਆਂ ਸਰਕਾਰਾਂ ਦਾ, ਬੋਲ ਸੱਚੇ ਦਰਬਾਰ
ਤੇ ਜਿਹੜਾ ਸਾਲਾਨਾ ਸਾਲਾਨਾ ਭੰਡਾਰਾ ਹੈ ਜੀ? ਹਾਂ, ਓਕੇ, ਹਰ ਸਾਲ ਹੁੰਦਾ ਜੀ?
ਹਰ ਸਾਲ।
ਇਸੇ ਜਗ੍ਹਾ ਉੱਪਰ।
ਗੌਸ ਪਾਕ ਗਿਆਰ੍ਹਵੀਂ ਵਾਲੀ ਸਰਕਾਰ ਦਾ ਦਰਬਾਰ ਹੈ।
ਓਕੇ, ਹਰ ਸਾਲ ਲੱਗਦਾ ਜੀ ਮੇਲਾ ਇੱਥੇ?
ਹਾਂਜੀ ਹਾਂਜੀ, ਹਰ ਸਾਲ।
ਦੂਰੋਂ ਦੂਰੋਂ ਕਾਫੀ ਸੰਗਤਾਂ ਆਉਂਦੀਆਂ।
ਹਾਂਜੀ, ਬਾਬਾ ਸੰਗਤਾਂ ਆਉਂਦੀਆਂ।
ਔਰ ਮਤਲਬ ਹਰ ਮੰਨਤ ਪੂਰੀ ਹੁੰਦੀ ਹੈ ਜੀ?
ਹਾਂਜੀ ਹਾਂਜੀ, ਜੋ ਆਵੇ ਝੋਲੀਆਂ ਭਰ ਕੇ ਜਾਂਦੇ।
ਤੁਸੀਂ ਕਿੰਨੇ ਚਿਰ ਤੋਂ ਦਰਬਾਰ ਨਾਲ ਜੁੜੇ ਹੋ?
ਹੋ ਗਈ ਸਾਲ ਦੋ ਸਾਲ ਹੋ ਗਏ ਮੈਨੂੰ।
ਕਿੱਥੋਂ ਤੁਸੀਂ ਵੀਰ?
ਇਹ ਪਿੰਡ ਫਤਿਹਪੁਰ ਤੋਂ ਹੀ ਹਾਂ।
ਹੋਰ ਕੀ ਕਹਿਣਾ ਚਾਹੋਗੇ ਸੰਗਤਾਂ ਨੂੰ?
ਬਾਈ ਸੰਗਤਾਂ ਨੂੰ ਲੱਖ ਲੱਖ ਖੁਸ਼ੀਆਂ ਮੁਬਾਰਕਾਂ ਜੀ ਭੰਡਾਰੇ ਦੀ, ਬਾਬੇ ਦੀ ਆਵੇ ਸੰਗਤਾਂ ਦਰਬਾਰ ਤੋਂ ਆਇਓ ਜੀ, ਲੰਗਰ ਛਕਣ ਦੀ ਕਿਰਪਾਲਤਾ ਕਰਿਓ।
ਬਹੁਤ ਬਹੁਤ ਧੰਨਵਾਦ ਜੀ।
ਧੰਨਵਾਦ।
ਪੀਰਾ ਅੱਡ ਕੇ ਦਵਾਰੇ ਤੇਰੇ ਬੱਲਾ, ਪੀਰਾ ਅੱਡ ਕੇ ਦਵਾਰੇ ਤੇਰੇ ਬੱਲਾ, ਤੇਰੇ ਬਾਅਦ ਆਖਦਾ ਤੂੰ ਅੱਲਾ ਨਾ ਪੁੱਤਰ ਦੀ ਖੈਰ ਮੰਗਦੀ, ਪੁੱਤਰ ਦੀ ਖੈਰ ਮੰਗਦੀ, ਪੁੱਤਰ ਦੀ ਖੈਰ ਮੰਗਦੀ, ਆ ਪੁੱਤਰ ਦੀ ਖੈਰ ਮੰਗਦੀ। ਤੇਰਾ ਬਲੋਰੀ ਬਾਬਾ ਤੇਰੀਆਂ ਕਦੇ ਬਣੇਗਾ ਕੰਨਾਂ ਦੇ ਵਿੱਚ ਮੈਲ। ਬਾਬੇ ਕੋਲੇ ਵਾਗੇ ਬਾਬਾ ਮੁੰਦਰਾਂ ਵੇ ਪਾਰੀਆਂ, ਠੋਕਰਾਂ ਨਾ ਮਾਰ ਵੇ ਸੁੱਖੀਆਂ ਨੀ ਜਾਣੀਆਂ, ਠੋਕਰਾਂ ਨਾ ਮਾਰ ਤੇ ਸੁੱਖੀਆਂ ਨੀ ਜਾਣੀਆਂ, ਉਹ ਦੁੱਖ ਕੱਢ ਕਮਲੀ ਦੇ ਮੇਰੇ। ਤੇਰਾ ਬਲੋਰੀ ਬਾਬਾ ਤੇਰੀਆਂ ਕਦੇ ਬਣੇਗਾ ਕੰਨਾਂ ਦੇ ਵਿੱਚ ਮੈਲ।